ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਨਵਦੀਪ ਸਿੰਘ Virk, Virk Ayrshire Farm Shergarh ਤੋਂ। ਦੋਸਤੋ, ਪਿਛਲੇ ਦਿਨੀਂ ਇੱਕ ਵੇਰਕਾ ਵਾਲਾ ਮੁੱਦਾ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਹੈ, ਤਾਂ ਸੋਚਿਆ ਉਸ ਤੇ ਕੁਝ ਵਿਚਾਰ ਦਿੰਦੇ ਹਾਂ। ਦੋਸਤੋ, ਉਹਦੇ ਵਿੱਚ ਕੀ ਹੈ, ਸਿਰਫ ਛੋਟੇ ਜ਼ਿਮੀਂਦਾਰ ਨੂੰ ਹੀ ਦੋਸ਼ੀ ਬਣਾਇਆ ਜਾ ਰਿਹਾ ਹੈ ਕਿ ਫਾਰਮਰ ਜਿਹੜੇ ਨੇ ਉਹ 2 ਰੁਪਈਆਂ ਦੇ ਲਾਲਚ ਪਿੱਛੇ ਅਮੁੱਲ ਨੂੰ ਜਾਂ ਹੋਰ ਪ੍ਰਾਈਵੇਟ ਕੰਪਨੀ ਨੂੰ ਦੁੱਧ ਪਾ ਰਹੇ ਨੇ, ਉਹ ਵੇਰਕਾ ਨੂੰ ਦੁੱਧ ਨਹੀਂ ਪਾ ਰਹੇ। ਲੋਕੋ, ਫਾਰਮਰ ਸਾਰੇ ਹੀ ਵੇਰਕਾ ਨੂੰ ਦੁੱਧ ਪਾ ਕੇ ਰਾਜੀ ਨੇ, ਕਿਉਂਕਿ ਇਹ ਕੰਪਨੀ ਉਹ ਜਿਹੀ ਹੈ, ਜਦੋਂ ਇਹਨਾਂ ਨੂੰ ਲੋੜ ਹੁੰਦੀ ਹੈ ਉਦੋਂ ਇਹਨਾਂ ਦੇ ਸੁਪਰਵਾਈਜ਼ਰ ਜਾਂ ਏਰੀਆ ਮੈਨੇਜਰ ਸਾਰਿਆਂ ਕੋਲ ਗੇੜਾ ਮਾਰਦੇ ਨੇ। ਜਦੋਂ ਕੋਈ ਨਵਾਂ ਫਾਰਮ ਖੁੱਲ੍ਹਦਾ ਹੈ ਤਾਂ ਸਰਦੀ ਵਿੱਚ ਇਹ ਕੋਡ ਦਿੰਦੇ ਹੀ ਨਹੀਂ। ਇਹ ਉਦੋਂ ਇੰਨੀ ਗੱਲ ਕਹਿ ਦਿੰਦੇ ਨੇ, "ਨਾ ਜੀ ਨਾ, ਦੁੱਧ ਬਹੁਤ ਓਵਰ ਹੈ।" ਯਾਰ, ਇੱਕ ਪਾਸੇ ਤੁਸੀਂ ਕਹੀ ਜਾਂਦੇ ਹੋ ਸਾਡੇ ਕੋਲ ਦੁੱਧ ਨਹੀਂ ਹੈਗਾ, 17,000 18,000 ਲੀਟਰ ਰਹਿ ਗਿਆ ਦਿੱਲੀ ਦਾ, ਇੱਕ ਪਾਸੇ ਤੁਸੀਂ ਦੁੱਧ ਫਾਰਮਰ ਤੋਂ ਲੈ ਹੀ ਨਹੀਂ ਰਹੇ। ਅੱਡੋ ਅੱਡ ਇਹਨਾਂ ਦਾ ਰੇਟ ਹੈ ਜੀ, ਹਰ ਕੰਪਨੀ ਇੱਕ ਹੈ ਪਰ ਡਿਸਟ੍ਰਿਕਟ ਵਾਈਜ਼ ਰੇਟ ਦਾ ਬਹੁਤ ਫਰਕ ਹੈ। ਇਸੇ ਕਰਕੇ ਜਿਹੜਾ ਫਾਰਮਰ ਤੋਂ ਪਾਸਾ ਵੱਟ ਰਿਹਾ ਹੈ। ਸਟਾਫ ਇੰਨਾ ਕੁ ਕਰਪਟ ਹੋ ਚੁੱਕਿਆ ਹੈ, ਅੱਧੇ ਕੁ ਤਾਂ ਰਿਟਾਇਰ ਕਰਨ ਵਾਲੇ ਨੇ, ਉਹਨਾਂ ਦੀ ਨਿਗਾਹ ਹੀ ਨਹੀਂ ਕੰਮ ਕਰਦੀ। ਅਗਰ ਬਟੈਰੋਮੀਟਰ ਤੇ ਜਾ ਕੇ ਫੈਂਟ ਲਵਾਈਏ ਨਾ, ਹੋਊਗੀ 45 ਤਾਂ ਉਹਨੂੰ 41 42 ਕਹਿਣਗੇ, 3-4 ਪੁਆਇੰਟ ਤਾਂ ਉੱਥੇ ਹੀ ਦੱਬ ਜਾਣਗੇ। ਫਿਰ ਜਿਹੜੇ ਇਹਨਾਂ ਦੇ ਸੈਂਟਰਾਂ ਵਾਲੇ ਨੇ, ਉਹਨਾਂ ਨੇ ਮਸ਼ੀਨਾਂ ਇੱਕੋ ਏਡੀਆਂ ਥੱਲੇ ਸੁੱਟੀਆਂ ਹੋਈਆਂ ਨੇ ਕਿ ਅਗਰ 40 ਫੈਂਟ ਦਾ ਦੁੱਧ ਦੇਣਾ, ਉਹਨਾਂ ਨੇ ਉੱਥੇ ਜਾ ਕੇ ਮੰਨ ਕੇ ਚਲੋ 29 30 ਫੈਂਟ ਕੱਢਣੀ ਹੈ। ਜੇ ਫੈਂਟ 3-4 ਪੁਆਇੰਟ ਘੱਟ ਕੱਢ ਲੈਣਗੇ, SNF ਜਿਹੜੀ 72 73 ਤੋਂ ਉੱਤੇ ਨਹੀਂ ਕੱਢਦੇ। ਲੁੱਟ ਖਸੁੱਟ ਸਾਰੇ ਪਾਸੇ ਜ਼ਿਮੀਂਦਾਰਾਂ ਦੀ ਹੋ ਰਹੀ ਹੈ ਜੀ। ਸਾਰੇ ਰਲ ਮਿਲ ਕੇ ਕੁੱਤੀ ਚੋਰਾਂ ਨਾਲ ਰਲੀ ਹੋਈ ਹੈ, ਸਾਰੇ ਆਪਸ ਦੇ ਵਿੱਚ ਇਹ ਕੰਮ ਕਰਦੇ ਨੇ। ਇਸੇ ਕਰਕੇ ਜਦੋਂ ਔਖੇ ਵੇਲੇ ਕੰਪਨੀ ਬਾਂਹ ਨਹੀਂ ਫੜਦੀ ਤਾਂ ਯਾਰ ਸੌਖੇ ਵੇਲੇ ਕੌਣ ਫੜਾਊਗਾ ਇਹਨਾਂ ਨੂੰ? ਜਿਹੜੀ ਅਮੁੱਲ ਕੰਪਨੀ ਦੀ ਗੱਲ ਕਰਦੇ ਨੇ, ਉਹਨੇ ਵੀ ਬਹੁਤ ਲੋਕਾਂ ਦੇ ਗਾਟੇ ਲਾਏ ਨੇ, ਉਹਨਾਂ ਨੇ ਵੀ ਡਿਗਰੀ ਡਿਗਰੀ ਫੈਂਟ ਖਾਧੀ ਹੈ ਲੋਕਾਂ ਦੀ। ਖੁਸ਼ ਲੋਕ ਉਹਨਾਂ ਤੋਂ ਵੀ ਨਹੀਂ ਹੈਗੇ, ਪਰ ਲੋਕਾਂ ਦੀ ਮਜਬੂਰੀ ਹੈ, ਹਾਰ ਕੇ ਕਿਤੇ ਨਾ ਕਿਤੇ ਦੁੱਧ ਤਾਂ ਪਾਣਾ ਹੀ ਅਗਲੇ ਨੇ। ਪੇਮੈਂਟਾਂ ਵੇਰਕਾ ਦੀਆਂ ਟਾਈਮ ਤੇ ਨਹੀਂ ਆਉਂਦੀਆਂ, ਬਹੁਤ ਬੁਰਾ ਹਾਲ ਹੋਇਆ ਪਿਆ।